ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਫਰੀਦਕੋਟ ਦੀ। ਫਰੀਦਕੋਟ ਦੇ ਨੇੜਲੇ ਪਿੰਡ ਦੇ ਵਿੱਚ ਇੱਕ ਗਰੀਬ ਪਰਿਵਾਰ ਨੇ 200 ਰੁਪਏ ਦੀ ਲਾਟਰੀ ਪਾਈ ਤੇ ਉਹਨਾਂ ਦੀ ਕਿਸਮਤ ਚਮਕ ਗਈ ਕਿ 200 ਰੁਪਏ ਦੀ ਲਾਟਰੀ ਦੇ ਵਿੱਚ ਉਹਨਾਂ ਨੂੰ 1.5 ਕਰੋੜ ਰੁਪਇਆ ਨਿਕਲਿਆ। ਜਿੱਥੇ ਇੱਕ ਪਾਸੇ ਇਸ ਪਰਿਵਾਰ ਨੂੰ 1.5 ਕਰੋੜ ਦੀ ਲਾਟਰੀ ਨਿਕਲਣ ਦਾ ਚਾਅ ਆ, ਪਰ ਦੂਜੇ ਪਾਸੇ ਉਹਨਾਂ ਨੂੰ ਕਿਤੇ ਨਾ ਕਿਤੇ ਡਰ ਜ਼ਰੂਰ ਸਤਾ ਰਿਹਾ ਕਿ ਤੇ ਬਦਮਾਸ਼ ਉਹਨਾਂ ਤੋਂ ਕਾਲ ਕਰਕੇ ਫਿਰੌਤੀ ਦੀ ਮੰਗ ਨਾ ਕਰ ਲੈਣ ਜਾਂ ਫਿਰ ਉਹਨਾਂ ਦੇ ਘਰ ਕਿਸੇ ਤਰੀਕੇ ਦੀ ਕੋਈ ਲੁੱਟ ਨਾ ਹੋ ਜਾਵੇ। ਇਸ ਚਿੰਤਾ ਦੇ ਵਿੱਚ ਜਿਹੜਾ ਪਰਿਵਾਰ ਆ ਉਹ ਡੁੱਬਿਆ ਹੋਇਆ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਇਸ ਗਰੀਬ ਦੇ ਘਰ ਪਹੁੰਚੇ ਅਤੇ ਪਰਿਵਾਰ ਨੂੰ ਹੌਸਲਾ ਦਿੱਤਾ ਹੈ ਕਿ ਤੁਸੀਂ ਘਬਰਾਓ ਨਾ, ਅਜਿਹਾ ਕੋਈ ਵੀ ਕੰਮ ਨਹੀਂ ਹੋਵੇਗਾ, ਪੁਲਿਸ ਹਮੇਸ਼ਾ ਤੁਹਾਡੇ ਨਾਲ ਖੜੀ ਹੈ।
ਤੇ ਸਾਨੂੰ ਅੱਜ ਹੀ ਪਤਾ ਲੱਗਾ ਇੱਕ ਨਸੀਬ ਕੌਰ ਲੇਡੀ ਦੇ, ਜਿਹੜੀ ਅੱਜ ਤੋਂ 15-20 ਦਿਨ ਪਹਿਲਾਂ ਇੱਕ ਲਾਟਰੀ 200 ਰੁਪਏ ਦੀ ਪਾਈ ਸੀ, ਜਿਹਦੇ 'ਚ ਇਹਨਾਂ ਦਾ 1.5 ਕਰੋੜ ਦਾ ਇਨਾਮ ਨਿਕਲਿਆ, ਲਾਟਰੀ ਨਿਕਲੀ ਹੈ। ਤੇ ਉਸ ਦੇ ਸੰਬੰਧ ਵਿੱਚ ਇਹਨਾਂ ਨੂੰ ਇਹ ਡਰ ਸੀ ਕਿ 1.5 ਕਰੋੜ ਦਾ ਇਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਉਸ ਨੂੰ ਇਹ ਖਦਸ਼ਾ ਹੈ ਕਿ ਸਾਨੂੰ ਕੋਈ ਧਮਕੀ ਨਾ ਆ ਜਾਏ ਜਾਂ ਸਾਡੇ ਤੋਂ ਕੋਈ ਇਸ ਤਰ੍ਹਾਂ ਦਾ ਕੋਈ ਨੁਕਸਾਨ ਕਰਾ ਕੇ ਸਾਡੇ ਪੈਸੇ ਨਾ ਇਹ ਖੋਹ ਲਏ। ਪਰ ਉਹਨਾਂ ਨੂੰ ਅਸੀਂ ਅੱਜ ਬੁਲਾ ਕੇ ਵਿਸ਼ਵਾਸ ਦਵਾਇਆ ਹੈ ਨਸੀਬ ਕੌਰ ਨੂੰ ਤੇ ਉਹਦੇ ਪਰਿਵਾਰ ਨੂੰ ਵੀ ਇਹ ਜਿਹੜੀ ਫਰੀਦਕੋਟ ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ, ਇਸ ਤਰ੍ਹਾਂ ਡਰਨ ਦੀ ਕੋਈ ਲੋੜ ਨਹੀਂ ਗੀ ਵੀ ਇਹ ਜੇਕਰ ਤੁਹਾਡੀ ਕਿਸਮਤ ਦੇ ਵਿੱਚ ਇੰਨੇ ਵਧੀਆ ਪਰਮਾਤਮਾ ਨੇ ਤੁਹਾਨੂੰ ਪੈਸੇ ਭੇਜੇ ਨੇ ਤੇ ਉਹਨਾਂ ਇਹ ਆਨੰਦ ਮੰਨਣ। ਜਿਹੜੀ ਫਰੀਦਕੋਟ ਪੁਲਿਸ ਹਮੇਸ਼ਾ ਨਾਲ ਰਹੇਗੀ ਇਹਨਾਂ ਦੇ, ਵੀ ਇਹਨਾਂ ਡਰਨ ਦੀ ਕੋਈ ਲੋੜ ਨਹੀਂ ਗੀ। ਤੇ ਬਿਲਕੁਲ ਉਹ ਪਰ ਜਿਹੜਾ ਉਹ ਪਰਿਵਾਰ ਨਸੀਬ ਕੌਰ ਸਹਿਮਤ ਹੋਏ ਨੇ। ਤੇ ਜਦੋਂ ਵੀ ਜੇ ਕੋਈ ਗੱਲ ਇਹੋ ਜਿਹੀ ਨੂੰ ਦੱਸਿਆ ਵੀ ਜੇ ਕੋਈ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਕਿਸ ਤੋਂ ਡਰ ਲੱਗਦਾ ਹੈ ਜਾਂ ਕੋਈ ਤੁਹਾਨੂੰ ਕਾਲ ਆਉਂਦੀ ਹੈ ਤਾਂ ਸਾਨੂੰ ਤੁਰੰਤ ਦੱਸੋ। ਹਮੇਸ਼ਾ ਜਿਹੜਾ ਇਸ ਤਰ੍ਹਾਂ ਦਾ ਖੁਸ਼ੀ ਦੇ ਟਾਈਮ 'ਚ ਅਸੀਂ ਉਹਨਾਂ ਨਾਲ ਖੜ੍ਹੇ ਹਾਂ।
ਖੈਰ ਦੱਸ ਦਈਏ ਕਿ ਇਹ ਗਰੀਬ ਪਰਿਵਾਰ ਪਿਛਲੇ 2 ਸਾਲਾਂ ਤੋਂ ਲਗਾਤਾਰ ਇਹ ਛੋਟੀ ਜਿਹੀ ਲਾਟਰੀ ਪਾ ਰਿਹਾ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇੱਕ ਨਾ ਦਿਨ ਉਹਨਾਂ ਦੀ ਕਿਸਮਤ ਜ਼ਰੂਰ ਚਮਕੇਗੀ। ਤੇ ਅੱਜ ਜਦੋਂ ਉਹਨਾਂ ਦੀ ਕਿਸਮਤ ਚਮਕੀ, ਪਰ ਨਾਲ ਨਾਲ ਲੁੱਟ ਦਾ ਅਤੇ ਵਿਦੇਸ਼ੀ ਜਾਂ ਫਿਰ ਬਦਮਾਸ਼ਾਂ ਦੀ ਕਾਲ ਦਾ ਡਰ ਵੀ ਸਤਾ ਰਿਹਾ ਹੈ। Bureau report, Azad Soch.